ਅਸੀਂ ਪਿੰਡ ਮਾਣਕਬਾਜਰਾ ਵਿਧਾਨ ਸਭਾ ਅਮਰਗੜ੍ਹ 'ਚ ਬੈਠੇ ਹਾਂ। ਅੱਜ ਇਸ ਥਾਂ ਦੇ ਉੱਤੇ ਅਸੀਂ ਆਪਣਾ ਕੈਂਪ ਜਿਹੜਾ ਹੈਗਾ ਵੈ ਫੈਸਿਲਿਟੇਟ ਕਰਨ ਵਾਸਤੇ ਆਏ ਸੀਗੇ, ਜਿਹੜਾ ਕਿ ਸੀਐਸਸੀ ਦੇ ਮਾਧਿਅਮ ਦੇ ਨਾਲ ਮਾਣਕ ਮਾਜਰਾ ਪਿੰਡ ਦੇ ਲੋਕਾਂ ਨੂੰ ਨਰਿੰਦਰ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਦੇਣ ਵਾਸਤੇ ਇੱਥੇ ਕੈਂਪ ਲਗਾਇਆ ਜਾਣਾ ਸੀ। ਤੁਸੀਂ ਦੇਖ ਸਕਦੇ ਹੋ ਕਿ ਬਾਹਰ ਪੂਰੀ ਪੁਲਿਸ ਨੇ ਘੇਰਾ ਪਾਇਆ ਹੋਇਆ ਔਰ ਅਸੀਂ ਇਸ ਘਰ ਦੇ ਵਿੱਚ ਜਿਹੜਾ ਹੈਗਾ ਵੈ ਇੱਕ ਤਰ੍ਹਾਂ ਦਾ ਹਾਊਸ ਅਰੈਸਟ ਕੀਤਾ ਹੋਇਆ ਔਰ ਬਾਹਰ ਸਾਰੇ ਪਾਸੇ ਦਰਵਾਜ਼ੇ ਬੰਦ ਕਰਕੇ ਪੁਲਿਸ ਨੇ ਸਾਨੂੰ ਅੰਦਰ ਰੱਖਿਆ ਹੋਇਆ। ਇਹ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਹੀਂ ਤੇ ਕੀ ਹੈ? ਅਸੀਂ ਸਮਝ ਨਹੀਂ ਪਾ ਰਹੇ ਕਿ ਗਰੀਬਾਂ ਨੂੰ ਉਹਦਾ ਲਾਭ ਮਿਲੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ, ਤੇ ਪੰਜਾਬ ਸਰਕਾਰ ਨੂੰ ਕੀ ਤਕਲੀਫ ਹੈ? ਕਿਆ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਸੱਤਰ ਸਾਲ ਤੋਂ ਵੱਧ ਪੰਜਾਬੀਆਂ ਨੂੰ ਆਯੁਸ਼ਮਾਨ ਦਾ ਲਾਭ ਮਿਲੇ? ਕਿਆ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਸੱਤਰ ਸਾਲ ਤੋਂ ਘੱਟ ਉਮਰ ਦੇ ਜਿਹੜੇ ਜਿਹਨਾਂ ਨੂੰ ਆਯੁਸ਼ਮਾਨ ਕਾਰਡ ਜਿਹਨਾਂ ਦਾ ਨਹੀਂ ਬਣਿਆ, ਉਹਨਾਂ ਦਾ ਕਾਰਡ ਬਣੇ? ਕਿਆ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਈ ਸ਼ਰਮ ਕਾਰਡ ਬਣਾ ਕੇ ਜਿਹੜੇ ਸਾਡੇ ਮਜ਼ਦੂਰ ਭਰਾ ਨੇ ਉਹਨਾਂ ਨੂੰ ਲਾਭ ਮਿਲੇ? ਕਿਆ ਸਾਡੀ ਸਰਕਾਰ ਨਹੀਂ ਚਾਹੁੰਦੀ, ਪੰਜਾਬ ਦੀ ਸਰਕਾਰ, ਕਿ ਭੈਣਾਂ ਨੂੰ ਸਿਲਾਈ ਦੀ ਟ੍ਰੇਨਿੰਗ ਦੇ ਕੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਮੁਫਤ ਦੇ ਕੇ ਉਹਨਾਂ ਨੂੰ ਆਪਣੇ ਰੋਜ਼ਗਾਰ ਦਾ ਸਾਧਨ ਪੈਦਾ ਕਰ ਸਕਣ? ਕਿਆ ਇਹ ਸਰਕਾਰ ਨਹੀਂ ਚਾਹੁੰਦੀ ਕਿ ਗਰੀਬਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮਕਾਨ ਬਣਾ ਕੇ ਦਿੱਤੇ ਜਾਣ? ਕਿਆ ਇਹ ਸਰਕਾਰ ਨਹੀਂ ਚਾਹੁੰਦੀ ਕਿ ਵਿਸ਼ਵਕਰਮਾ ਯੋਜਨਾ ਦੇ ਤਹਿਤ ਜਿਹੜੇ ਸਾਡੇ ਹੱਥ ਨਾਲ ਕਿੱਤਾ ਕਰਨ ਵਾਲੇ ਲੋਕ ਨੇ, ਚਾਹੇ ਮੋਚੀ ਨੇ, ਚਾਹੇ ਨਾਈ ਨੇ, ਚਾਹੇ ਟੇਲਰ ਟੇਲਰਿੰਗ ਦਾ ਕੰਮ ਕਰਦੇ ਨੇ, ਚਾਹੇ ਬੜਈ ਨੇ, ਚਾਹੇ ਸੁਨਾਰ ਨੇ, ਇਹਨਾਂ ਨੂੰ ਸਰਕਾਰ ਟ੍ਰੇਨਿੰਗ ਦੇ ਕੇ ਵਿੱਤੀ ਯੋਜਨਾ ਵਿੱਤੀ ਲਾਭ ਨਾਲ ਦਿੰਦੇ ਹੋਏ ਇਹਨਾਂ ਦਾ ਕੰਮ ਕਰ ਸਕਣ, ਸੈਲਫ ਇੰਡੀਪੈਂਡੈਂਟ ਬਣ ਸਕਣ? ਮਤਲਬ ਕੀ ਕਰਨਾ ਚਾਹੁੰਦੀ ਹੈ ਪੰਜਾਬ ਸਰਕਾਰ? ਕਿਉਂ ਇਹ ਕੈਂਪਾਂ ਨੂੰ ਰੋਕਿਆ ਜਾ ਰਿਹਾ ਹੈ? ਇਹ ਸਾਰੇ ਕੈਂਪ ਜਿਹੜੇ ਹੈਗੇ ਨੇ, ਸੈਂਟਰਲ ਗਵਰਨਮੈਂਟ ਦੇ ਦੁਆਰਾ ਆਥੋਰਾਈਜ਼ਡ ਕਾਮਨ ਸਰਵਿਸ ਸੈਂਟਰਸ ਦੇ ਮਾਧਿਅਮ ਨਾਲ ਲਗਾਏ ਜਾ ਰਹੇ ਨੇ। Bharatiya Janata Party ਕੇਵਲ ਲੋਕਾਂ ਨੂੰ ਉਸ ਕੈਂਪਾਂ ਬਾਰੇ ਅਵੇਅਰਨੈਸ ਅਵੇਅਰ ਕਰਦੀ ਹੈ, ਜਾਣਕਾਰੀ ਦਿੰਦੀ ਹੈ ਸਕੀਮਾਂ ਬਾਰੇ, ਔਰ ਲੋਕ ਆਪਣੇ ਆਪ ਇਹ ਸਾਰੀਆਂ ਸਕੀਮਾਂ ਤੇ ਆਨਲਾਈਨ ਜੁੜਦੇ ਨੇ। Bharatiya Janata Party ਕੇਵਲ ਫੈਸਿਲਿਟੇਟ ਕਰ ਰਹੀ ਹੈ। ਉਹ ਵੀ ਇਹਨਾਂ ਨੂੰ ਤਕਲੀਫ ਹੈ। ਅਸੀਂ ਤਾਂ ਹੈਰਾਨ ਹੈ ਕਿ ਕਰਨਾ ਕੀ ਚਾਹੁੰਦੇ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਚੱਲਣਗੀਆਂ। ਅੱਜ ਸਵੇਰ ਦੀ ਜੋ ਜਾਣਕਾਰੀ ਮਿਲੀ ਹੈ ਕਿ ਲਗਭਗ ਸੌ ਤੋਂ ਵੱਧ ਲਾਭਾਰਥੀ ਜਿਹੜਾ ਲਾਭ ਲੈਣਾ ਚਾਹੁੰਦੇ ਸੀਗੇ, ਸਵੇਰ ਦੇ ਆਏ ਸੀ, ਜਿਹਨਾਂ ਨੂੰ ਪੁਲਿਸ ਨੇ ਖੰਦੇੜ ਦਿੱਤਾ। ਔਰ ਅਸੀਂ ਜਦੋਂ ਆਏ ਆ, ਸਾਨੂੰ ਇਸ ਘਰ ਦੇ ਵਿੱਚ ਜਿਹੜਾ ਹੈਗਾ ਵਾ ਫਿਲਹਾਲ ਬਾਹਰੋਂ ਗੇਟ ਲਾਤੇ ਨੇ। ਸੋ ਕਿ ਦੇਖਦੇ ਹਾਂ ਕਿ ਹੁਣ ਕੀ ਹੁੰਦਾ ਹੈਗਾ। Bharatiya Janata Party ਦਾ ਕਾਰਜਕਰਤਾ ਨਾ ਰੁਕੇਗਾ, ਨਾ ਥੱਕੇਗਾ, ਨਾ ਝੁਕੇਗਾ। ਅਸੀਂ ਹਰ ਹਾਲਤ ਦੇ ਵਿੱਚ ਪੰਜਾਬ ਦੀ ਜਨਤਾ ਨੂੰ, ਲੋੜਵੰਦਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਦੇਣ ਵਾਸਤੇ ਜੋ ਸਾਡੇ ਕੋਲ ਬਣ ਪਾਏਗਾ, ਅਸੀਂ ਕਰਾਂਗੇ।